ਇੱਕ ਵੱਡੀ ਅਪਡੇਟ ਹੈ, ਤੁਹਾਨੂੰ ਜਾਣਕਾਰੀ ਦੇ ਦਈਏ, ਸੰਗਰੂਰ ਦੇ ਰੇਲਵੇ ਸਟੇਸ਼ਨ ਤੇ ਕਣਕ ਦੀ ਲੋਡਿੰਗ ਦੇ ਦੌਰਾਨ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਦੇਖਣ ਨੂੰ ਮਿਲਿਆ ਹੈ ਕਿ ਕਣਕ ਦੀ ਬੋਰੀਆਂ ਦੇ ਵਿੱਚੋਂ ਫੂਸ ਦੀ ਮਾਤਰਾ ਬਰਾਮਦ ਹੁੰਦੀ ਹੈ ਅਤੇ ਉਸ ਨੂੰ ਪੈਕ ਕਰਕੇ ਟ੍ਰੇਨ ਤੇ ਲੋਡ ਕਰਕੇ ਅੱਗੇ ਭੇਜਿਆ ਜਾ ਰਿਹਾ ਸੀ। ਜਿਸ ਤੋਂ ਬਾਅਦ ਮੀਡੀਆ ਨੇ ਜਦ ਇਸ ਮੁੱਦੇ ਨੂੰ ਚੱਕਿਆ ਤੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ, ਉਸ ਤੋਂ ਬਾਅਦ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅਤੇ ਫੂਡ ਸਪਲਾਈ ਦੇ ਅਧਿਕਾਰੀ ਮੌਕੇ ਤੇ ਪਹੁੰਚ ਜਾਂਦੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕਣਕ ਦੇ ਬੋਰੀਆਂ ਦੇ ਅੰਦਰ ਫੂਸ ਭਰ ਕੇ ਇਹ ਬਾਹਰ ਭੇਜਿਆ ਜਾ ਰਿਹਾ ਸੀ। ਕਿੱਥੇ ਭੇਜਿਆ ਜਾ ਰਿਹਾ ਸੀ, ਇਸ ਦੀ ਕੋਈ ਪੁਖਤਾ ਜਾਣਕਾਰੀ ਨਹੀਂ ਮਿਲੀ, ਪਰ ਕਣਕ ਦੀਆਂ ਬੋਰੀਆਂ ਚੋਂ ਫੂਸ ਦੀ ਜਦੋਂ ਪਤਾ ਲੱਗਦਾ ਹੈ ਤਾਂ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚ ਜਾਂਦੇ ਨੇ। ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜਿਸ ਵੀ ਵਿਅਕਤੀ ਨੇ, ਜਿਸ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਜਿਸ ਵੀ ਆੜ੍ਹਤੀਏ ਨੇ ਲੋਡਿੰਗ ਕਰਾਈ ਹੈ, ਜਾਂਚ ਪੜਤਾਲ ਕਰਕੇ ਉਸ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ। ਇਸ ਲੋਡਿੰਗ ਹੋ ਰਹੀ ਕਣਕ ਨੂੰ ਥੱਲੇ ਲਹਾ ਲਿਆ ਗਿਆ ਹੈ ਅਤੇ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤੁਹਾਨੂੰ ਸੁਣਾਉਂਦੇ ਹਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਾ ਕੀ ਕਹਿਣਾ ਹੈ, ਜੋ ਤੁਸੀਂ ਵੀ ਸੁਣ ਲਓ।
खरीदा हुआ माल आ रहा है।
ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ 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 ਤੁਹਾਡਾ ਨਾਮ ਕੀ ਹੈ ਜੀ?
ਇਹ ਸਰ ਆਟ ਮੇਰਾ ਨਾਮ ਫਤਿਹ ਮਿੱਤਲ ਹੈ ਜੀ।
ਅੱਛਾ, ਜਿਹੜਾ ਮਾਲ ਆ ਰਿਹਾ ਹੈ, ਇਹ ਕਿਸ ਤਰ੍ਹਾਂ ਆ ਰਿਹਾ ਹੈ? ਮਾਲ ਗਲਤ ਆ ਰਿਹਾ ਹੈ, ਮਾਲ ਘੱਟ ਵੀ ਹੈ, ਵਿੱਚੋਂ ਵਿੱਚੋਂ ਫੂਸ ਵੀ ਆ ਰਿਹਾ ਵਿੱਚੋਂ।
ਅਸੀਂ ਚੈੱਕ ਕਰ ਰਹੇ ਹਾਂ, ਜਾਂਚ ਕਰ ਹਾਂ, ਮਾਲ ਦੀ ਜਾਂਚ ਜਾਂਚ ਕੀਤੀ ਜਾ ਰਹੀ ਹੈ। ਜੇ ਆੜ- ਜਿਹੜੇ ਆੜ੍ਹਤੀ ਨੇ ਭਰਿਆ ਹੋਊ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ ਬੰਦਾ।
ਇਹ ਮਾਲ ਵਿੱਚੋਂ ਫੂਸ ਵੀ ਨਿਕਲ ਰਿਹਾ ਵਿੱਚੋਂ।
ਉਹੀ ਚੈੱਕ ਕਰ ਰਹੇ ਹਾਂ ਵੀਰ ਜੀ, ਜਿਹੜਾ ਮਾਲ ਜਿਹੜਾ ਇਹ ਆੜ੍ਹਤੀ ਦਾ ਹੋਊਗਾ, ਪਤਾ ਲੱਗ ਚੈੱਕ ਕਰ ਰਹੇ ਹਾਂ, ਉਹਤੇ ਕਾਰਵਾਈ ਕੀਤੀ ਜਾਊਗੀ ਬਣਦੀ।
ਇਹ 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 ਪਤਾ ਲੱਗਿਆ ਕਿਹੜੇ ਆੜ੍ਹਤੀ ਦਾ ਮਾਲ ਹੈ?
ਹਾਲੇ ਦੇਖ ਰਹੇ ਹਾਂ।
ਤੁ- ਤੁ- ਤੁਹਾਡਾ ਕਿਹੜਾ ਮਹਿਕਮਾ ਜੀ?
ਪਨਗ੍ਰੇਨ ਜੀ।
ਨਾਮ ਕੀ ਤੁਹਾਡਾ, ਤੁਸੀਂ ਆਪਣੇ ਦੱਸੋ।
ਮੇਰਾ ਪਦਮ ਮਿੱਤਲ।
आप कौन है?
ਮੈਂ ਚੜ੍ਹਦੀ ਕਲਾ ਟਾਈਮ ਟੀਵੀ ਤੋਂ ਹਾਂ ਜੀ।
अच्छा, वो कार्ड वगैरह है कुछ आपके पास?
ਹਾਂ ਹਾਂ, ਕਾਰਡ ਹੈ।
दिखाइए।
ਚਲੋ ਕੋਈ ਬਾਤ ਨਹੀਂ, ਮੈਂ ਕਾਰਡ ਵੀ ਤੁਹਾਨੂੰ ਦਿਖਾ ਦਿੰਦਾ। ਮੈਂ ਮੈਂ ਸਾਰਾ ਕੁਝ ਤੁਹਾਨੂੰ ਮੈਂ ਦਿਖਾ ਦਿੰਦਾ।
कोई बात नहीं, क्योंकि हम ड्यूटी कर रहे हैं, अपनी ड्यूटी में व्यस्त है।
ਮਾ- ਹਾਂ, ਮੈਂ ਮੈਂ ਵੀ ਆਪਣੀ ਮੈਂ ਵੀ ਆਪਣੀ ਡਿਊਟੀ ਕਰ ਰਿਹਾ।
हाँ,
ਤੁਹਾਨੂੰ ਸਾਰਾ ਕੁਝ ਦਿਖਾ ਕੇ ਜਾਊਂਗਾ, ਉਸ ਤੋਂ ਬਗੈਰ ਨਹੀਂ ਜਾਂਦਾ ਮੈਂ ਤੁਹਾਨੂੰ ਇੱਥੇ।
कोई नहीं, आप दिखा दीजिए, तभी तो आपको कुछ बात बताएंगे।
ਕੀ ਆ, ਮੰਡੀ ਦੇ ਵਿੱਚੋਂ ਡਾਇਰੈਕਟ ਡਿਲੀਵਰੀ ਹੈ ਜੀ ਇਹਦੀ।
ਅੱਛਾ ਜੀ।
ਉਹਦੇ ਵਿੱਚ ਕੀ ਆ, ਜਿਵੇਂ ਆੜ੍ਹਤੀਏ ਮਗਰ ਮੂਹਰੋਂ ਗੱਡੀ ਚੈੱਕ ਹੋ ਗਈ, ਵਿੱਚ ਘਪਲਾ ਕਰਕੇ ਭੇਜ ਦਿੰਦੇ ਉਹਦੇ ਬਾਕਸ ਗੱਟੇ ਆਏ, ਇਹਨਾਂ ਨੇ ਲੱਭ ਲਏ, ਹੌਲਾ ਵਜਨ ਉਹ ਹੌਲਾ ਹੋਇਆ ਤਾਂ ਦੁਬਾਰਾ ਚੈੱਕ ਕਰਕੇ ਸਾਰੀ ਗੱਡੀ ਅਨਲੋਡ ਕਰਾ ਕੇ ਵਾਪਸ ਭੇਜ।
ਹੂੰ ਹੂੰ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਤਾਂ ਸੁੱਖਾ ਜੀ।
ਸੁੱਖਾ, ਤੁਹਾਡੇ ਤੁਸੀਂ ਕਿਹੜੇ ਮਹਿਕਮੇ ਦੇ ਹੋ?
ਮੈਂ ਕਲੀਨਿਕਲ ਹਾਂ ਜੀ।
ਹੈਂ?
ਮੈਂ ਤਾਂ ਵੈਸੇ ਹੀ ਲਾਇਆ ਹੋਇਆ ਜੀ ਸਟਾਫ।
ਅੱਛਾ, ਅਕਰੈਲੀਕਲ।
ਕਿਹੜੇ ਹੈ ਹੈ ਕਿਹੜੇ ਸਟਾਫ ਦੇ ਹੋ ਤੁਸੀਂ?
ਕੌਣ ਜੀ?
ਮਤਲਬ ਮਹਿ- ਮਹਿਕਮਾ ਕਿਹੜਾ ਤੁਹਾਡੇ ਕੋਲ?
ਮਹਿਕਮਾ ਮੇਰੇ ਲਈ- ਮੈਂ ਤੇ ਮਹਿਕਮੇ 'ਚ ਨਹੀਂ ਹੈਗਾ ਜੀ।
ਅੱਛਾ।
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰਕੇ ਮੈਂ
ਨਾ ਫਿਰ ਤੁ- ਤੁਹਾਨੂੰ ਕਿਹਨੇ ਕਿਹਾ ਕਿ ਇੱਥੋਂ ਚੈੱਕ ਕਰੋ? ਕਿਸੇ ਨੇ ਤਾਂ ਤੁਸੀਂ ਮਹਿਕਮੇ ਨੇ ਕਿਹਾ ਹੋਊਗਾ ਤੁਸੀਂ ਚੈੱਕ ਕਰੋ।
ਹਾਂ, ਮੇਰੇ ਕੁਆਲਿਟੀ ਇੱਥੇ ਕੁਆਲਿਟੀ ਸਟਾਫ ਫਿਰ ਰਿਹਾ ਜੀ, ਉਹ ਕਹਿੰਦੇ ਚੈੱਕ ਕਰ, ਸਾਰੇ ਫਿਰ ਰਹੇ ਹੈ ਉਹ ਵੀ।
ਅੱਛਾ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁੱਖਾ ਜੀ। ਸਾਰੇ ਆਲੇ ਦੁਆਲੇ ਫਿਰ ਰਹੇ ਨੇ ਲੱਭਦੇ ਜੀ, ਬੰਦੇ ਵੀ ਘੱਟ ਨੇ ਉਹਦੇ ਕਰਕੇ ਨਹੀਂ ਮਿਲਿਆ।
ਠੀਕ ਹੈ।
ਗੱਡੀ ਦੁਬਾਰਾ ਤੋਂ ਲੋਡ ਕਰ ਰਹੇ ਨੇ ਜੀ।
ਇਹ ਇਹ ਗੱਡੀ ਦੁਬਾਰਾ ਤੋਂ, ਤੁਹਾਡਾ ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਬਿੱਕਰ ਸਿੰਘ ਹੈ ਜੀ।
ਅੱਛਾ, ਇਹ ਦੁਬਾਰਾ ਲੋਡ ਕਿਉਂ ਕਰ ਰਹੇ ਨੇ ਗੱਡੀ, ਕੀ ਹੋ ਗਿਆ?
ਜਮਾ ਗੰਦਾ ਮਾਲ ਹੈ ਜੀ, ਜਮਾ ਗੰਦਾ ਜਮਾ ਗੰਦਾ।
ਆ ਗਿਆ ਨਾ ਜੀ, ਕੱਲ ਨੂੰ ਕੰਪਲੇਂਟ ਆ ਸਕਦੀ ਹੈ, ਬੰਦਿਆਂ ਨੇ ਖਾਣਾ।
ਵਜਨ ਵੀ ਘੱਟ ਹੈ।
ਹਾਂਜੀ, ਬਾਜਨ ਤੀਹ ਗੱਟਿਆਂ ਮਗਰ ਜੀ ਬਸ ਤੁਸੀਂ ਲਾ ਲਓ ਪੰਦਰਾਂ ਕਾਊਂਟਰ ਬਣਦਾ ਜੀ, ਪੰਜ ਪੰਜ ਕਾਊਂਟਰ ਬਾਜਨ ਆਉਂਦਾ।
ਇਹ ਕਿਹੜੇ ਇਹ ਆੜਤੀਏ ਦੀ ਲ- ਲ- ਉਹ ਹੋ- ਹੋ ਸਕਦੀ ਹੈ ਇਹ?
ਆਟੇ ਬਾਰੇ ਨਹੀਂ ਪਤਾ ਲੱਗਾ ਜੀ ਸਾਨੂੰ, ਸਾਨੂੰ ਲੇਬਰ ਨੂੰ ਨਹੀਂ ਪਤਾ ਹੁੰਦਾ।
ਨਾਲ ਵੀ ਧੋਖਾ ਕਰ ਰਿਹਾ ਉਹ।
ਅੱਛਾ।
ਮਹਿਕਮੇ ਨਾਲ ਵੀ ਇਹ ਆੜਤੀਏ ਲੋਕ ਗੰਦ ਪਾਉਂਦੇ ਨੇ, ਸਿੱਧੀ ਜਾਊ ਕਿਹੜਾ ਚੈੱਕ ਹੋਊ। ਹੁਣ ਐ ਮੰਨ ਲਓ ਵੀ ਗੱਡੀਆਂ ਬਹੁਤ ਹੁੰਦੀਆਂ ਨੇ।
ਹਾਂ ਜੀ, ਆ ਚੈੱਕ ਕਰ ਰਹੇ ਨੇ ਜੀ ਬੋਰੀਆਂ।
ਸੁੱਤਾ ਪਿਆ ਜੀ ਸਭ ਸਟਾਫ, ਸਾਰਾ ਸਟਾਫ ਸੁੱਤਾ ਪਿਆ ਜੀ। ਇਹ ਮਤ ਇੱਕ ਵੱਡੇ ਵੱਡੇ ਅਫਸਰ ਸੁੱਤੇ ਪਏ ਨੇ, ਇਹਦਾ ਵਿਚਾਰਾ ਦੂਜੇ ਲੋਟ ਬੰਦਾ ਸਾਰੇ ਸੁੱਤੇ ਪਏ ਨੇ ਜੀ, ਜਿੰਨਾ ਸਟਾਫ ਪਿਆ ਸੁੱਤਾ ਪਿਆ ਹੈ।
ਉਹ ਬਕਸਾ ਵੀ ਦਿਖਾ ਵੇਖੋ।
ਸਾਰਾ ਕੰਮ ਲੇਬਰ ਕਰਦੇ ਆ, ਗਿਣਤੀ ਵੀ ਲੇਬਰ ਕਰਦੀ ਹੈ, ਆ ਲਾਲ ਹੋਇਆ ਵੀ ਲੇਬਰ ਕਰਦੇ ਆ ਜੀ।
ਮਾਲ ਵੀ ਗੰਦਾ।
ਸਾਰਾ ਸਟਾਫ ਸੁੱਤਾ ਪਿਆ ਜੀ, ਸੁੱਤਾ। ਉਲਟਾ ਆ ਕੇ ਜਦੋਂ ਡਰਾਈਵਰ ਦੀ ਪਤਾ ਲੇਬਰ ਜਾ ਕੇ ਚੜ੍ਹਦੇ ਨੇ ਇਹ ਲੋਕ। ਕੋਈ ਗਿਣ ਆਹ ਸਰਕਾਰ ਦੀ ਪਾਲਣਾ ਨਹੀਂ ਕਰਦੇ ਹੈਗੇ ਜਿਹੜੇ ਮੁਲਾਜ਼ਮ ਬੰਦੇ ਨੇ, ਸੱਠ ਸੱਠ ਛੱਤੀ ਹਜ਼ਾਰ ਤਨਖਾਹ ਲੈ ਰਹੇ ਨੇ ਜੀ। ਕਿਸੇ ਪੱਖੋਂ ਵੀ ਸੁਣਵਾਈ ਨਹੀਂ ਹੋ ਰਹੀ। ਜਿੰਨਾ ਟਾਈਮ ਨਹੀਂ ਪੈਂਦਾ ਲੇਬਰ ਭਰੋ, ਉਧਰੋਂ ਗੱਡੀਆਂ ਨਹੀਂ ਭੇਜ ਰਹੇ, ਟਿੱਕਾ ਪਾਉਂਦੇ ਨੇ, ਕੰਧਾਂ ਤੇ ਚੜ੍ਹ ਕੇ ਬੰਦੇ ਬਾਜਣ ਕਰਦੇ ਨੇ ਇਹ ਲੋਕ। ਆ ਤੁਹਾਡੇ ਸਾਹਮਣੇ ਹੋ ਰਿਹਾ ਜੀ, ਹੁਣ ਤਾਂ ਕੋਈ ਧੋਖੇ ਵਾਲੀ ਗੱਲ ਨਹੀਂ ਵੀ ਕੋਈ ਲਾ ਕੇ ਕਹਿ ਲਿਆ।
ਠੀਕ ਹੈ ਜੀ। ਕਿੰਨਾ ਕਿੰਨਾ ਕੱਟਾ ਹੋਊਗਾ ਜੀ ਇਹ ਵਾਲਾ?
ਇਹ ਪੰਦਰਾਂ ਕਿਲੋ ਆਹ ਬੁੱਢਾ ਬੰਦਾ ਜੀ, ਮੈਂ ਮੇਰੀ ਤਿੰਨ ਕੀ ਇਹ ਮੇਰੀ ਤਿੰਨ ਕੀ ਆਹ ਤਿੰਨ ਕੱਟ ਸੱਠ ਸਾਲ ਆਹ ਸੱਤਰ ਸਾਲ ਦੀ ਉਮਰ ਆ ਜੀ। ਲੈ ਆ ਬੜਾ ਆਦਮੀ ਦੇਖੋ ਜੀ, ਮੈਂ ਘਮਾਉਂਦਾ ਫਿਰ ਜਾਂਦਾ। ਲੈ ਇਹ ਜਿਹੜੇ ਤੇ ਸਾਰਾ ਪੰਦਰਾਂ ਕਿਲੋ ਭਾਰ ਹੈ ਜੀ, ਪੰਦਰਾਂ ਪੰਦਰਾਂ ਕਿਲੋ ਭਾਰ ਹੈ। ਆਹ ਦੇਖ ਲਓ ਜੀ, ਆਹ ਫੂਸ ਦੇਖੋ ਜੀ, ਆਹ ਦੇਖੋ, ਆਹ ਦੇਖ ਲਓ ਜੀ ਫੂਸ। ਲੈ ਦੇਖੋ, ਇਹ ਹਾਲਾ ਕੁਛ ਭੇਜ ਦਿਆ ਸਕਾ, ਇਹ ਹਾਲਾ ਮਹਿਕਮਾ ਦੇਖੋ।
ਇਹ ਇਹ ਵਾਲੀ ਹੈ, ਇਹ ਹੈ ਕਿਹੜੇ ਆ- ਉਹ, ਅ, ਮੈਂ ਮੈਂ ਕਿਵੇਂ ਦੀ ਆ ਹੋ ਰਹੀ ਹੈ? ਐਫ ਸੀ ਆਈ ਹੈ ਜਾਂ ਕਿਸ ਦੀ ਹੈ?
ਮਾਲ ਤਾਂ ਇਹ ਜੰਕਸ਼ਨ ਦੇ ਸ਼ੁਰੂ ਹੁੰਦਾ ਜੀ, ਮਾਲ ਤਾਂ ਜੰਕਸ਼ਨ ਨੂੰ।
ਹਲੇ ਇਹ- ਹਲੇ ਨਹੀਂ ਪਤਾ ਕਿਹੜੇ ਮਹਿਕਮੇ ਦੀ ਹੈ।
ਇਹ ਨਹੀਂ ਪਤਾ ਜੀ ਹਲੇ। ਆਇਓ ਜੀ, ਆਇਓ, ਉੱਧਰ ਦਿਖਾਉਣਾ ਜੀ, ਆਇਓ ਉੱਧਰ ਦਿਖਾਉਣਾ ਜੀ ਹੋਰ।
ਇਹ ਆੜਤੀ ਲੋਕ ਭੇਜਦੇ ਨੇ ਜੀ, ਆੜਤੀ ਲੋਕ।
ਇਹ ਆੜਤੀਏ ਭੇਜਦੇ ਨੇ ਜੀ ਪਿੱਛੋਂ ਸਿੱਧੀ ਸਪੈਸ਼ਲ ਜੀ।
ਮਹਿਕਮੇ ਦਾ ਵੀ ਕੋਈ ਕਸੂਰ ਨਹੀਂ ਜੀ, ਇਹ ਆੜਤੀਏ ਭੇਜਦੇ ਨੇ ਮਾਲ, ਇਹ ਪਾ ਪਾ ਕੇ ਗੰਦਾ ਮਾਲ ਕੱਟ ਕੇ ਹੀ ਨੇ।
ਇਹ ਨਹੀਂ ਪਤਾ ਜੀ ਆਪਾਂ ਨੂੰ।
ਸਾਨੂੰ ਕਿੰਨੇ ਹਜ਼ਾਰ ਕਹਿੰਦੇ ਦਿੱਤਾ
ਨਾ, ਇਹ ਚੀਜ਼ ਦਾ ਨਹੀਂ ਪਤਾ ਜੀ।
ਡਰਾਈਵਰ ਨੂੰ ਪੈਸੇ ਦੇ ਕੇ ਭੇਜੇ ਗੱਡੀ ਵੀ ਲਾਇਆ ਕੁਝ ਨਹੀਂ ਹੁੰਦਾ।
ਲੂਜ ਮਾਲ ਮੂਰੇ ਨਹੀਂ ਹੈਗਾ। ਉਠਾਲਾ ਉਹ ਤਾਂ ਹੈਗਾ ਫੂਸ ਘੱਟ ਆ ਜੀ ਇਹ?
ਕਿੰਨਾ ਇਹ ਕਿੰਨਾ, ਤਿੰਨ ਸੌ ਕੱਟੇ ਵਾਲਾ?
ਤਿੰਨ ਸੌ ਕੱਟਾ ਜੀ।
ਹਾਂ ਜੀ ਹਾਂ।
ਹਾਂ ਜੀ, ਤਿੰਨ ਸੌ ਕੱਟਾ ਆਇਆ ਜੀ।
ਇੱਕ ਬੋਗੀ 'ਚ ਤਿੰਨ ਸੌ ਕੱਟਾ ਆਉਂਦਾ, ਕਿੰਨਾ ਆਉਂਦਾ?
ਇੱਕ ਬੋਗੇ 'ਚ ਬਾਰਾਂ ਸੌ ਕੁਛ ਜੀ।
ਇਹ ਚ ਆਉਂਦਾ ਜੀ ਗੱਡੀ 'ਚ ਤਿੰਨ ਸੌ ਗੱਟਾ ਹੁੰਦਾ ਜੀ।
ਅੱਛਾ, ਹੁਣ ਇਹ ਇਹਦੇ 'ਚ ਤਿੰਨ ਸੌ ਕੱਟਾ ਆਇਆ ਹੈ।
ਹਾਂ ਜੀ ਹਾਂ, ਤਿੰਨ ਸੌ ਤਿੰਨ ਸੌ ਗੱਟੇ ਹੀ ਮਾਲ ਘੱਟ ਆ ਜੀ ਇਹ 'ਚ।
ਹਾਂ ਜੀ, ਗੱਡੀ 'ਚ ਤਿੰਨ ਸੌ ਕੱਟਾ।
ਬਾਕੀ ਆ ਤੁਸੀਂ ਦੇਖ ਹੀ ਲਿਆ ਜੀ ਗੰਦ ਮੰਦ।
ਇੱਕ ਗੱਡੀ ਕਿੰਨਾ, ਇੱਕ ਟਰੱਕ ਦੇ ਵਿੱਚ ਕਿੰਨਾ ਮਾਲ ਆਉਂਦਾ?
ਤਿੰਨ ਸੌ ਬੋਰੀ ਹੁੰਦੀ ਹੈ ਜੀ।
ਤਿੰਨ ਸੌ। ਇਹ ਇੱਕੋ ਟਰੱਕ ਨਿਕਲਿਆ ਇਸ ਤਰ੍ਹਾਂ ਜਾਂ ਹੋਰ ਵੀ?
ਇੱਕੇ ਟਰੱਕ ਆ ਜੀ ਇਹ 'ਚ। ਇਸੇ ਬਕਸੇ 'ਚ ਇੱਕ ਨਿਕਲਿਆ ਜੀ ਤੇ ਹੋਰ ਵੀ ਕਈ ਬਕਸਿਆਂ 'ਚ, ਪੰਜ ਛੇ ਬਕਸਿਆਂ 'ਚ ਆ ਜੀ ਮਾਲ।
ਅੱਗੇ ਵੀ ਹੈਗੇ ਜੀ ਔਰ ਦੋ ਤਿੰਨ ਬਕਸੇ।
ਇਹ ਗੰਦੇ ਤੋਂ ਗੰਦਾ ਮਾਲ ਆ ਜੀ।
ਨਾਮ ਕੀ ਤੁਹਾਡਾ?
ਨਾਮ ਆ ਜੀ ਤਰਸੇਮ ਸਿੰਘ।
ਤੁਸੀਂ ਅ, ਪ- ਪੱਲੇਦਾਰ ਯੂਨੀ- ਯੂਨੀਅਨ ਚ ਹੀ?
ਅਸੀਂ ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ 'ਚ ਕੰਮ ਕਰਦੇ ਆ ਜੀ। ਇਹ ਪੰਜਾਬ ਲੇਬਰ ਹੈ ਜੀ।
ਠੀਕ ਹੈ। ਦੇ ਸਟੇਸ਼ਨ ਉੱਪਰ ਅ, ਕਣਕ ਜਾ ਰਹੀ ਹੈ ਜਿ ਜਿਹੜੀ ਕਿ ਲੋਡ ਹੋ ਕੇ ਬਾਹਰ ਜਾ ਰਹੀ ਹੈ। ਇਹ ਨਹੀਂ ਪਤਾ ਕਿਸ ਪਾਸੇ ਜਾ ਰਹੀ ਹੈ, ਪਰ ਉਹਦੇ 'ਚ ਤੂੜੀ ਦੀਆਂ ਬੋਰੀਆਂ ਤੇ ਕਣਕ ਵੀ ਘੱਟ ਦਿਖਾਈ ਦੇ ਰਹੀ ਹੈ ਬੋਰੀਆਂ ਵਿੱਚ। ਇਹਦੇ ਬਾਰੇ ਕੀ ਕਹੋਗੇ ਤੇ ਕੀ ਕਾਰਵਾਈ ਹੋਈ?
ਜੀ, ਤੁਸੀਂ ਇਹ ਫੈਕਟ ਜਿਹੜਾ ਹੈਗਾ ਹਾਈਲਾਈਟ ਕੀਤਾ ਹੈਗਾ, ਇਹਦੇ ਵਾਸਤੇ ਮੈਂ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਮੈਨੂੰ, ਇਹ ਮੈਂ ਡੀਐਫਐਸਸੀ ਸਾਹਿਬ ਨੂੰ ਹੁਣੇ ਇਤਲਾਹ ਕਰਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਗਲਤ ਹਰਕਤ ਹੈ, ਸ਼ਰਾਰਤ ਹੈ, ਕਿਹਨੇ ਕੀਤੀ ਹੈ, ਇਹਦੇ ਬਾਰੇ ਉਹ ਹੁਣੇ ਹੀ ਪਤਾ ਕਰਕੇ ਮੈਂ ਟੀਮ ਆਪਣੀ ਮੌਕੇ 'ਤੇ ਭੇਜ ਰਿਹਾ। ਜੋ ਵੀ ਜ਼ਿੰਮੇਵਾਰ ਅਫਸਰ ਹੋਏਗਾ ਜਾਂ ਫਿਰ ਕੋਈ ਵੀ ਜਿਹੜੇ ਹੈਗੇ ਏਜੰਟਸ ਇਹਦੇ ਵਿੱਚ ਮਿਲੇ ਹੋਏ ਨੇ, ਉਹ ਸਾਰਿਆਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ।
ਇਹ ਸਰ, ਇਹ ਇਹ ਪਨ ਪਨਗ੍ਰੇਡ ਵੱਲੋਂ ਲੋਡ ਹੁੰਦੀ ਹੈ ਕਿ?
ਨਹੀਂ, ਏਜੰਸੀ ਜਿਸ ਤਰ੍ਹਾਂ ਹੈਗੀਆਂ, ਡ- ਡ- ਜਿਵੇਂ ਟ੍ਰੇਨਸ ਦੇ ਵਿੱਚ ਜਦੋਂ ਲੋਡ ਹੁੰਦੀ ਹੈ ਕਣਕ, ਤੇ ਸਾਨੂੰ ਅ, ਹਰ ਕਾਫੀ ਸਟੇਸ਼ਨ ਜਿਵੇਂ ਲਹਿਰਾ, ਮੂਨਕ, ਸੁਨਾਮ, ਸੰਗਰੂਰ, ਹਰ ਦਿਨ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਸਪੈਸ਼ਲ ਮਿਲਦੀ ਹੈ, ਜਿਹਦੇ ਵਿੱਚ ਲੋਡ ਹੋ ਕੇ ਜਿਹੜਾ ਹੈਗੀ ਕਣਕ ਸਟੋਰੇਜ ਪੁਆਇੰਟ 'ਤੇ ਜਾਂਦੀ ਹੈ, ਤੇ ਉਹਦੇ ਤਹਿਤ ਇਹ ਹਰ ਏਜੰਸੀ ਦਾ ਮਾਲ ਹੁੰਦਾ, ਗੋਡਾਊਨ ਦੇ ਵਿੱਚ ਹੁੰਦਾ, ਫਿਰ ਡਾਇਰੈਕਟ ਡਿਲੀਵਰੀ ਵੀ ਹੁੰਦੀ ਹੈ ਸਿੱਧਾ ਮੰਡੀਆਂ ਤੋਂ, ਉਹ ਸਾਰਾ ਕੁਝ ਹੁੰਦਾ।
ਪਰ ਉੱਥੇ ਜਿਹੜੇ ਉਹ ਅ, ਜਿਹਨਾਂ ਕੋਲੋਂ ਪੁੱਛਿਆ ਸੀ, ਉਹ ਪਨਗ੍ਰੇਨ ਦੇ ਨੇ।
ਉਹ ਮੈਂ ਫੈਕਟਸ ਬਿਨਾਂ ਵੈਰੀਫਾਈ ਕਰੇ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਹੜੇ ਏਜੰਸੀ ਦੀ ਹੈ, ਕਿ ਉਹ ਟਰੱਕ ਤੋਂ ਨੰਬਰ ਤੋਂ ਸਾਨੂੰ ਫੈਕਟਸ ਪਤਾ ਚੱਲ ਜਾਣਗੇ ਕਿ ਕਿਹੜੀ ਏਜੰਸੀ ਦਾ ਲੋਡ ਹੋਇਆ ਸਾਮਾਨ।